ਅੱਗੇ ਹੋ ਕੇ ਲੈ ਲਓ। ਹੋਰ ਬਈ ਕਿਵੇਂ? ਦੇਖੋ, ਬਹੁਤ ਭਾਰੀ ਖਤਰਾ ਮੰਡਰਾ ਰਿਹਾ। ਟਾਂਗਰੀ ਨਦੀ ਤੇ ਅਸੀਂ ਇਸ ਟਾਈਮ ਖੜੇ ਹਾਂ। ਪ੍ਰਸ਼ਾਸਨ ਨੇ ਕੇਵਲ ਗੱਲਾਂ ਮਾਰੀਆਂ, ਕੇਵਲ ਗੱਲਾਂ। ਨਾ ਤਾਂ 8 ਕਰੋੜ ਰੁਪਏ ਕਹਿੰਦੇ ਮੀਰਾਪੁਰ ਚੋਅ ਦਾ ਆਇਆ, ਨਾ ਤਾਂ ਉਹਦੀ ਸਫਾਈ ਹੋਈ, ਨਾ ਬੜੀ ਨਦੀ ਦੀ ਸਫਾਈ ਹੋਈ। ਇਸ ਸਮੇਂ ਅਸੀਂ ਟਾਂਗਰੀ ਤੇ ਖੜੇ ਹਾਂ। ਇੱਥੇ ਪ੍ਰਸ਼ਾਸਨ ਵੱਲੋਂ ਵੀ ਅਲਰਟ ਕੀਤਾ ਜਾ ਰਿਹਾ ਤੇ ਵੈਦਰ ਫੋਰਕਾਸਟ ਵੀ ਦੱਸ ਰਿਹਾ ਵੀ ਪਾਣੀ ਵੱਡੇ ਪੱਧਰ ਤੇ ਆ ਸਕਦਾ, ਬਹੁਤ ਵੱਡਾ ਖਰਾਬਾ ਕਰ ਸਕਦਾ। ਪਰ ਇਹ ਤਾਂ ਲੋਕ ਵੀ ਜਾਣਦੇ ਨੇ। ਪ੍ਰਸ਼ਾਸਨ ਦੇ ਕਰਨ ਵਾਲਾ ਜਿਹੜਾ ਕੰਮ ਸੀ ਕਿ ਇਹਨਾਂ ਬੰਨਾਂ ਦੀ ਮੁਰੰਮਤ ਕਰਨੀ ਸਮਾਂ ਰਹਿੰਦਿਆਂ, ਜਦੋਂ ਬਾਰ-ਬਾਰ ਅਲਰਟ ਆ ਰਿਹਾ ਸੀ, ਬਾਰ-ਬਾਰ ਕਿਹਾ ਜਾ ਰਿਹਾ ਸੀ ਵੀ ਬਹੁਤ ਵੱਡੇ ਪੱਧਰ ਤੇ ਪਾਣੀ ਆ ਸਕਦਾ ਹੈ, ਲਗਾਤਾਰ ਬਰਸਾਤਾਂ ਹੋਣੀਆਂ, ਪਰ ਕਿਸੇ ਤਰ੍ਹਾਂ ਬੰਨਾਂ ਦੀ ਮੁਰੰਮਤ ਨਹੀਂ ਕੀਤੀ ਗਈ। ਕੋਈ ਇੱਥੇ ਜਿਹੜੇ ਇੰਤਜ਼ਾਮ ਹੋਣੇ ਚਾਹੀਦੇ ਨੇ ਪਹਿਲਾਂ, ਉਹ ਵੀ ਨਹੀਂ ਕੀਤੇ ਗਏ। ਹੁਣ ਆ ਰਹੇ ਨੇ ਥੈਲੇ, ਉਹ ਵਿਚਾਰੇ ਕੁਝ ਮਜ਼ਦੂਰ ਥੈਲੇ ਭਰਨ ਲਾਏ ਹੋਏ ਨੇ ਤੇ ਪਰ ਮੈਂ ਸਮਝਦਾ ਵੀ ਇਹ ਇੰਤਜ਼ਾਮ ਬਹੁਤ ਪਹਿਲਾਂ ਕਰਨੇ ਚਾਹੀਦੇ ਨੇ। ਜਿਹੜਾ ਪ੍ਰਸ਼ਾਸਨ ਹੜ੍ਹਾਂ ਤੋਂ ਬਾਅਦ ਇਹਨਾਂ ਬੰਨਾਂ ਦਾ ਦੌਰਾ ਕਰਦਾ ਹੈ, ਹੜ੍ਹਾਂ ਤੋਂ ਬਾਅਦ ਇੱਥੇ ਆ ਕੇ ਟੈਲੀਵਿਜ਼ਨ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਆ ਕੇ ਨਿਕਲਦਾ ਹੈ, ਜੇ ਉਹੀ ਪ੍ਰਸ਼ਾਸਨ ਸਮਾਂ ਰਹਿੰਦਿਆਂ ਪਹਿਲਾਂ ਨਿਕਲੇ, ਇਹਨਾਂ ਬੰਨਾਂ ਦਾ ਦੌਰਾ ਡਿਪਟੀ ਕਮਿਸ਼ਨਰ ਸਾਹਿਬਾਨ ਕਰਨ। ਅੱਜ ਜਿਹੜੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਆ, ਉਹੀ ਡਿਪਟੀ ਕਮਿਸ਼ਨਰ ਪਹਿਲਾਂ ਪਟਿਆਲੇ ਸੀ, ਜਦੋਂ 2023 ਦੇ ਵਿੱਚ ਅਸੀਂ ਬਾਰ-ਬਾਰ ਕਹਿੰਦੇ ਰਹੇ ਵੀ ਡੀਸੀ ਮੈਡਮ, ਇਹਨਾਂ ਬੰਨਾਂ ਦਾ ਦੌਰਾ ਕਰੋ ਵੀ ਹੜ੍ਹ ਆ ਰਹੇ ਨੇ, ਪਰ ਉਹ ਨਹੀਂ ਆਪਣੇ ਕਮਰੇ ਤੋਂ ਬਾਹਰ ਨਿਕਲੀ। ਜਦੋਂ ਹੜ੍ਹ ਆ ਗਏ ਤਾਂ ਉਹ ਸੋਸ਼ਲ ਮੀਡੀਆ ਤੇ ਛਾਈ ਹੋਈ, ਜਿਵੇਂ ਡੀਸੀ ਸੇਵਾ ਹੀ ਬਹੁਤ ਕਰ ਰਹੀ ਆ। ਤੇ ਹੁਣ ਵੀ ਇਸ ਤਰੀਕੇ ਨਾਲ ਆ, ਮੈਂ ਸਮਝਦਾ ਹਜੇ ਤੱਕ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਹੈਗਾ, ਕੇਵਲ ਅਲਰਟ ਹੀ ਕਰੀ ਜਾ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ। ਸੋ ਇੱਥੇ ਆਓ, ਮੇਰੀ ਹੁਣ ਡਰੇਨੇਜ ਡਿਪਾਰਟਮੈਂਟ ਦੇ ਸੀਨੀਅਰ ਅਧਿਕਾਰੀ ਨਾਲ ਗੱਲ ਹੋਈ ਆ, ਮੈਂ ਉਹਨਾਂ ਨੂੰ ਕਿਹਾ ਵੀ ਇੱਥੇ ਆ ਕੇ ਦੇਖੋ, ਆਪ ਪ੍ਰਬੰਧ ਲਓ, ਘੱਟੋ ਘੱਟ ਤੁਸੀਂ ਬਹੁਤ ਲੇਟ ਹੋ, ਪਰ ਸਮਾਂ ਰਹਿੰਦਿਆਂ ਫਿਰ ਵੀ ਜੋ ਕੁਝ ਕਰ ਸਕਦੇ ਹੋ ਕਰੋ। ਤੇ ਮੈਂ ਇਹ ਵੀ ਬੇਨਤੀ ਕਰਦਾ ਮੁੱਖ ਮੰਤਰੀ ਪੰਜਾਬ ਨੂੰ ਵੀ ਇਸ ਵਾਰੀ ਜਾਂਚ ਹੋਣੀ ਚਾਹੀਦੀ ਆ ਕਿ ਜਿਹੜੇ ਸਫਾਈਆਂ ਦੇ ਉੱਤੇ, ਮੀਰਾਪੁਰ ਚੋਅ ਦੀ ਸਫਾਈ, ਬੜੀ ਨਦੀ ਦੀ ਸਫਾਈ ਤੇ ਇਹਨਾਂ ਟਾਂਗਰੀ ਦੇ ਬੰਨਾਂ ਦੀ ਰਿਪੇਅਰ ਵਾਸਤੇ ਕਿੰਨਾ ਬਜਟ ਤੁਸੀਂ ਰੱਖਿਆ ਤੇ ਕਿੰਨਾ ਇੱਥੇ ਲੱਗਿਆ। ਲੋਕਾਂ ਦੇ ਸਾਹਮਣੇ ਉਹ ਖਰਚਾ ਜਿਹੜਾ ਉਹ ਮਹਿਕਮੇ ਨੂੰ ਰੱਖਣਾ ਚਾਹੀਦਾ ਹੈ। ਮੁੱਖ ਮੰਤਰੀ ਸਾਹਿਬ, ਜਾਂਚ ਹੋਣੀ ਚਾਹੀਦੀ ਹੈ ਉਹਨਾਂ ਅਧਿਕਾਰੀਆਂ ਦੀ ਜਿਹੜੇ ਕੇਵਲ ਖਾਨਾ ਪੂਰਤੀ ਕਰਕੇ ਸਮਾਂ ਟਪਾ ਦਿੰਦੇ ਆ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇੱਥੇ ਆ ਕੇ ਜਿਹੜਾ ਹੈਗਾ ਲੋਕਾਂ ਦੇ ਨਾਲ ਖੜੋ ਤੇ ਇੰਤਜ਼ਾਮ ਕਰੋ, ਜਿਹੜਾ ਵੀ ਪੁਖਤਾ ਇੰਤਜ਼ਾਮ ਕੀਤਾ ਜਾ ਸਕਦਾ।